ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਵੀਡੀਓ ਨੂੰ ਵੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਊਗਾ ਅੱਜ ਆਪਾਂ ਕਿਸ ਟੌਪਿਕ ਤੇ ਜਾਂ ਕਿਸ ਸੰਬੰਧੀ ਗੱਲਾਂ ਬਾਤਾਂ ਕਰਾਂਗੇ। ਤਾਂ ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਸ਼ਹਿਰ ਬਾਘਾ ਪੁਰਾਣਾ ਦੇ ਵਿੱਚ, ਜਿਹੜਾ ਸ਼ਾਕਾ ਮੈਜਿਕ ਸ਼ੋਅ ਹੋ ਰਿਹਾ ਸੀ, ਤਾਂ ਆਪਾਂ ਵੀ ਉੱਥੇ ਵਿਜ਼ਿਟ ਕੀਤਾ ਤੇ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਇਹ ਜਿਹੜੀ ਇੱਕ ਕਲਾ ਇਹ ਵੇਖਣ ਯੋਗ ਹੁੰਦੀ ਹੈ, ਜਿਹਦੇ ਵਿੱਚ ਬਹੁਤ ਹੀ ਚੁਸਤੀ, ਫੁਰਤੀ ਤੇ ਹੱਥ ਦਾ ਕਮਾਲ ਦੱਸਿਆ ਜਾਂਦਾ ਹੈ। ਇਹਨਾਂ ਤਿੰਨੇ ਚੀਜ਼ਾਂ ਨੂੰ ਰਲਾ ਕੇ ਜਿਹੜਾ ਜਾਦੂ ਹੋ ਜਾਂਦਾ ਏ। ਤਾਂ ਕੁਝ ਕੁ ਚੀਜ਼ਾਂ ਇਹੋ ਜਿਹੀਆਂ ਵੀ ਬਹੁਤ ਵਧੀਆ ਵੇਖਣ ਨੂੰ ਮਿਲਦੀਆਂ ਏ, ਜੋ ਕਿ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ ਵੀ ਇਹ ਚੀਜ਼ਾਂ ਐਂ ਕਿਵੇਂ ਹੋ ਸਕਦੀਆਂ ਏ। ਤਾਂ ਵੇਖ ਸਕਦੇ ਹੋ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਉਹ ਕਿੱਦਾਂ ਦਿਖਾ ਰਿਹਾ ਏ ਤੇ ਜਾਦੂਗਰ ਬਹੁਤ ਹੀ ਵਧੀਆ ਸੀ ਤੇ ਜਿਹੜੇ ਜਾਦੂ ਦੇ ਪਾਰਟ ਸੀ ਉਹ ਵੀ ਵੱਖ-ਵੱਖ ਤਰ੍ਹਾਂ ਦੇ ਸੀ। ਸਾਡੀ ਵੀਡੀਓ ਦੇ ਨਾਲ ਬਣੇ ਰਹੋ ਤੇ ਹਰੇਕ ਚੀਜ਼ ਤੁਹਾਨੂੰ ਦਿਖਾਵਾਂਗੇ। ਤਾਂ ਵੇਖੋ ਜੀ, ਇੱਕ ਛੋਟੀ ਜਿਹੀ ਟੋਕਰੀ ਤੋਂ ਕਿੱਡੇ ਜ਼ਿਆਦਾ ਫਲਾਵਰ ਬਣ ਗਏ ਆ, ਵੇਖ ਸਕਦੇ ਹੋ ਤੁਸੀਂ। ਤਾਂ ਸਟੈਪ ਬਾਏ ਸਟੈਪ ਜਾਦੂਗਰ ਆਪਣਾ ਜਾਦੂ ਦਿਖਾ ਰਿਹਾ ਸੀ ਤੇ ਅਸੀਂ ਜਾਦੂ ਵੇਖ ਰਹੇ ਸੀ। ਤਾਂ ਬਹੁਤ ਹੀ ਇਹੋ ਜਿਹੀਆਂ ਚੀਜ਼ਾਂ ਨੂੰ ਵੇਖ ਕੇ ਵਧੀਆ ਲੱਗਦਾ ਏ। ਤੇ ਹੁਣ ਇੱਕ ਇਹਨਾਂ ਨੇ ਮੈਜਿਕ ਬੁੱਕ ਵਿਖਾਈ ਸੀ, ਜਿਹਦੇ ਵਿੱਚ ਕੁਝ ਕੁ ਚੀਜ਼ਾਂ ਮਿਊਜ਼ਿਕ ਦੇ ਰਿਲੇਟਡ ਬਣੀਆਂ ਹੋਈਆਂ ਸੀ ਤੇ ਉਹਦੇ ਵਿੱਚੋਂ ਹੀ ਸਾਜ਼ ਦੀ ਆਵਾਜ਼ ਕੱਢਦੇ ਪਏ ਸੀ ਤੇ ਉਹ ਬਹੁਤ ਵੇਖਣਯੋਗ ਨਜ਼ਾਰਾ ਸੀਗਾ। ਤੇ ਉਹੀ ਜਿਹੜਾ ਮਿਊਜ਼ਿਕ ਦਾ ਇੱਕ ਟੂਲ ਜਿਹੜਾ ਓਰੀਜਨਲ ਆਪਾਂ ਨੂੰ ਬੁੱਕਸ ਦੇ ਵਿੱਚੋਂ ਬਾਹਰ ਕੱਢਦਾ ਦਿਖਾਈ ਦਊਗਾ। ਤਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ ਤੇ ਵੇਖੋ ਜੀ, ਇੱਕ ਬੁੱਕ ਦੇ ਅੰਦਰੋਂ ਹੀ ਉਹਨਾਂ ਨੇ ਇੱਕ ਗਿਟਾਰ ਕੱਢ ਲਈ ਤੇ ਜੋ ਚਲਾਉਂਦੇ ਵੀ ਸੀ, ਬਹੁਤ ਵਧੀਆ ਲੱਗਦਾ ਸੀ। ਜਾਦੂਗਰ ਦਾ ਮਿਊਜ਼ਿਕ ਬਹੁਤ ਵਧੀਆ ਸੀ, ਪਰ ਤੁਹਾਨੂੰ YouTube 'ਤੇ ਮੈਂ ਉਹ ਮਿਊਜ਼ਿਕ ਸੁਣਾ ਨਹੀਂ ਸਕਦੀ, ਕਿਉਂਕਿ ਪਤਾ ਕੁਝ ਕੁ YouTube ਦੇ ਰੂਲ ਹੈਗੇ ਆ ਜੋ ਆਪਾਂ ਉਲੰਘਣਾ ਨਹੀਂ ਕਰ ਸਕਦੇ। ਤਾਂ ਤੁਹਾਨੂੰ ਸਾਰਾ ਜਿਹੜਾ ਸ਼ੋਅ ਆ ਉਹ ਬਿਨਾਂ ਮਿਊਜ਼ਿਕ ਤੋਂ ਹੀ ਦੇਖਣਾ ਪਊਗਾ ਤੇ ਜੇ ਮਿਊਜ਼ਿਕ ਨਾਲ ਹੁੰਦਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਣਾ ਸੀ। ਤਾਂ ਹੁਣ ਤੁਸੀਂ ਅੱਗੇ ਦੀ ਅੱਗੇ ਵੇਖਦੇ ਜਾਈਓ, ਸਾਨੂੰ ਵੇਖਣ 'ਚ ਬਹੁਤ ਮਜ਼ਾ ਆ ਰਿਹਾ ਸੀ, ਕਿਉਂਕਿ ਅਲੱਗ-ਅਲੱਗ ਆਈਟਮਾਂ, ਅਲੱਗ-ਅਲੱਗ ਜਾਦੂ, ਅਲੱਗ-ਅਲੱਗ ਕਲਾਕਾਰੀ ਵੇਖਣ ਨੂੰ ਮਿਲਦੀ ਰਹੀ। ਤਾਂ ਇਹੋ ਜਿਹੀਆਂ ਚੀਜ਼ਾਂ ਬੱਚੇ ਵੇਖ ਕੇ ਇੱਦੂ ਵੀ ਜ਼ਿਆਦਾ ਖੁਸ਼ ਹੋ ਜਾਂਦੇ ਆ, ਕਿਉਂਕਿ ਉਹਨਾਂ ਵਾਸਤੇ ਹਰ ਇੱਕ ਚੀਜ਼ ਨਵੀਂ ਹੁੰਦੀ ਆ। ਤਾਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਏ। ਇਹ ਮੈਜਿਕ ਸ਼ੋਅ ਦੇ ਵਿੱਚ ਨਾਲ ਦੀ ਨਾਲ ਮਨੋਰੰਜਨ ਦੇ ਨਾਲ ਨਾਲ ਸਾਨੂੰ ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ। ਜਿਵੇਂ ਕਿ ਆਪਾਂ ਲੋਕ ਬਹੁਤ ਜ਼ਿਆਦਾ ਅੰਧ ਵਿਸ਼ਵਾਸ ਕਰ ਲੈਂਦੇ ਹਾਂ ਕਿਸੇ 'ਤੇ ਵੀ, ਤਾਂ ਉਹ ਚੀਜ਼ਾਂ ਵੀ ਨਾਲ ਦੀ ਨਾਲ ਜਾਦੂਗਰ ਨੇ ਆਪਦੇ ਜਾਦੂ ਦੁਆਰਾ ਸ਼ੋਅ ਕੀਤੀਆਂ ਗਈਆਂ ਕਿ ਸਾਨੂੰ ਇੰਨੇ ਅੰਧ ਵਿਸ਼ਵਾਸ ਵੀ ਨਹੀਂ ਕਰਨੇ ਚਾਹੀਦੇ। ਕੁਝ ਕੁ ਚੀਜ਼ਾਂ ਬੰਦੇ ਦੀ ਹੱਥ ਦੀ ਸਫਾਈ 'ਤੇ ਤਾਂ ਇੱਕ ਚੁਸਤੀ ਤੇ ਫੁਰਤੀ ਦੇ ਨਾਲ ਜਿਹੜੀਆਂ ਕੀਤੀਆਂ ਜਾਂਦੀਆਂ ਤੇ ਪਰ ਅਸੀਂ ਲੋਕ ਉਹ ਚੀਜ਼ਾਂ ਨੂੰ ਮਾਇਆ ਜਾਦੂਗਰ ਸਮਝ ਕੇ ਆਪਦੇ ਉੱਤੇ ਟਰਾਈ ਕਰਦੇ ਹਾਂ ਤੇ ਅੰਧ ਵਿਸ਼ਵਾਸ ਕਰ ਲੈਂਦੇ ਹਾਂ। ਤਾਂ ਇਹੋ ਜਿਹੀਆਂ ਚੀਜ਼ਾਂ ਨਾਲ ਦੀ ਨਾਲ ਸਾਨੂੰ ਬਹੁਤ ਚੰਗੇ ਮੈਸੇਜ ਦਿੰਦੀਆਂ ਏ, ਤਾਂ ਇਹਨਾਂ ਨੂੰ ਆਪਦੇ ਉੱਤੇ ਸਾਨੂੰ ਲਾਗੂ ਕਰਨਾ ਚਾਹੀਦਾ, ਕਿਸੇ ਵੀ ਅੰਧ ਵਿਸ਼ਵਾਸ ਦੇ ਵਿੱਚ ਨਹੀਂ ਪੈਣਾ ਚਾਹੀਦਾ।
ਕਿਉਂਕਿ ਬਹੁਤੇ ਘਰਾਂ ਦੇ ਵਿੱਚ ਆਪਾਂ ਵੇਖਿਆ ਹੁੰਦਾ ਵੀ ਕੋਈ ਨਾ ਕੋਈ ਚੀਜ਼ ਮੰਗਣ ਵਾਲਾ ਮੰਗਤਾ ਆ ਜਾਂਦਾ ਏ, ਤਾਂ ਕੁਝ ਕੁ ਹੱਥ ਦੀ ਸਫਾਈ ਦੇ ਨਾਲ ਸਾਨੂੰ ਉਹ ਇੱਕ ਅੱਧੀ ਜੇ ਕੋਈ ਆਈਟਮ ਕਰਕੇ ਦਿਖਾ ਦਿੰਦਾ ਤਾਂ ਸਾਨੂੰ ਲੱਗਦਾ ਹੁੰਦਾ ਵੀ ਸੱਚੀ ਇਹ ਸ਼ਕਤੀ ਦੇ ਨਾਲ ਹੋਇਆ ਏ, ਪਰ ਇਹੋ ਜਿਹਾ ਕੁਛ ਨਹੀਂ ਹੁੰਦਾ। ਇਹ ਥੋੜ੍ਹੇ ਟਾਈਮ ਵਾਸਤੇ ਸਾਡੀ ਹੱਥ ਦੀ ਸਫਾਈ ਚੁਸਤੀ ਫੁਰਤੀ ਹੁੰਦੀ ਆ ਅਤੇ ਜਿਹਦੇ ਕਰਕੇ ਸਾਨੂੰ ਅੰਧ ਵਿਸ਼ਵਾਸ ਦੇ ਚੱਕਰ ਦੇ ਵਿੱਚ ਨਹੀਂ ਪੈਣਾ ਚਾਹੀਦਾ। ਬਹੁਤ ਸਾਰੀਆਂ ਗੱਲਾਂ ਐਵੇਂ ਦੀਆਂ ਸੀ ਜੋ ਸਾਨੂੰ ਉੱਥੇ ਸਿੱਖਣ ਨੂੰ ਮਿਲੀਆਂ। ਤਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ ਅਤੇ ਹੋਰ ਕਰਦੇ ਆਪਾਂ ਸਾਰੀਆਂ ਗੱਲਾਂ ਬਾਤਾਂ। ਹਾਂਜੀ, ਤਾਂ ਵੇਖਦੇ ਜਾਇਓ ਅੱਗੇ ਦੀ ਅੱਗੇ। ਵੇਖਿਓ ਜੀ, ਹੁਣ ਛੋਟੇ ਛੋਟੇ ਰੁਮਾਲ ਦੇ ਟੁਕੜੇ ਲੈ ਲਏ ਨੇ, ਗਰੀਨ, ਰੈੱਡ, ਵਾਈਟ, ਜਿਸ ਦੇ ਨਾਲ ਬਹੁਤ ਹੀ ਸੋਹਣਾ ਸਾਡੇ ਦੇਸ਼ ਦਾ ਤਿਰੰਗਾ ਬਣ ਕੇ ਤਿਆਰ ਹੋ ਜਾਵੇਗਾ। ਵੇਖ ਸਕਦੇ ਹੋ ਤੁਸੀਂ। ਤਾਂ ਇਹ ਜਿਹੜੇ ਤੇ ਤੁਸੀਂ ਵੇਖ ਸਕਦੇ ਹੋ, ਬਹੁਤ ਸਾਰੀਆਂ ਜਿਹੜੀਆਂ ਆਈਟਮਾਂ ਅਸੀਂ ਤੁਹਾਨੂੰ ਦਿਖਾ ਦਿੱਤੀਆਂ ਨੇ। ਤਾਂ ਤੁਸੀਂ ਜ਼ਰੂਰ ਕਮੈਂਟ ਵਿੱਚ ਦੱਸਣਾ ਹੈ ਵੀ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਮੈਜਿਕ ਸ਼ੋਅ ਵੇਖਿਆ ਏ ਜਾਂ ਸਰਕਸ ਸ਼ੋਅ ਵੇਖਿਆ ਏ। ਤਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਸੀਂ ਸ਼ੋਅ ਵੇਖਿਆ ਹੋਵੇ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਜੋ ਸਾਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਵੀ ਇਹੋ ਜਿਹੀਆਂ ਚੀਜ਼ਾਂ ਵੇਖੀਆਂ ਹੋਈਆਂ ਨੇ। ਤਾਂ ਵਧੀਆ ਲੱਗਦਾ ਹੈ ਜੀ। ਤਾਂ ਅੱਗੇ ਆਪਾਂ ਜੀ ਹੋਰ ਤੁਹਾਡੇ ਵਾਸਤੇ ਵੀਡੀਓ ਬਣਾਈ ਸੀ, ਤੁਸੀਂ ਕਿਹਾ ਸੀ ਵੀ ਹੁਣ ਆਪਾਂ ਆਪਦੇ ਦੋਸਤਾਂ ਨੂੰ ਵੀ ਇਹ ਚੀਜ਼ ਬਾਰੇ ਦੱਸਾਂਗੇ, ਕਿਉਂਕਿ ਕੁਝ ਕੁ ਚੀਜ਼ਾਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਸ਼ੇਅਰ ਕਰ ਸਕਦੇ ਹਾਂ ਅਤੇ ਸਭ ਦਾ ਹੀ ਫਾਇਦਾ ਹੋ ਸਕਦਾ ਹੈ। ਤਾਂ ਵੇਖੋ, ਤਿਰੰਗੇ ਨਾਲ ਜਿਹੜੇ ਬਹੁਤ ਹੀ ਪਿਆਰੀ ਐਟਮ ਸੀਗੀ, ਇਹ ਵੇਖਿਆ ਸੀ ਤਿਰੰਗੇ ਝੰਡੇ ਨਾਲ ਅਤੇ ਜਾਦੂ ਸ਼ਾਕਾ ਜੀ ਹੋਰ ਵੀ ਜਿਹੜੇ ਐਟਮਾਂ ਤਿਆਰ ਕਰਦੇ ਆ, ਲੈ ਕੇ ਆਉਂਦੇ ਆ, ਸਾਰਿਆਂ ਦੇ ਸਾਹਮਣੇ ਰੂਬਰੂ ਕਰਦੇ ਆ। ਤਾਂ ਥੋੜ੍ਹਾ ਕੁ ਜਿਹੜਾ ਆਪਸੀ ਗੱਲਾਂ ਬਾਤਾਂ ਸਾਂਝ ਵਿਚਾਰ ਹੁੰਦੀ ਆ, ਉਹ ਵੀ ਹੋਇਆ। ਤਾਂ ਹੁਣ ਅਗਲੀ ਜਿਹੜੀ ਆਈਟਮ ਆ ਉਹ ਤਿਆਰ ਹੋ ਕੇ ਆਊਗੀ ਅਤੇ ਬਹੁਤ ਵੇਖੋ ਤੁਸੀਂ ਕਿੰਨਾ ਵਧੀਆ ਲੱਗਦਾ ਪਿਆ ਜਦੋਂ ਪਰਦੇ ਦੇ ਪਿੱਛੇ ਬਹੁਤ ਹੀ ਸਾਰੀਆਂ ਜਿਹੜੀਆਂ ਆਈਟਮਾਂ ਤਿਆਰ ਹੁੰਦੀਆਂ ਸਿਰਫ 1-2 ਮਿੰਟ ਦੇ ਵਿੱਚ। ਓਨਾ ਟਾਈਮ ਸਾਡੀਆਂ ਗੱਲਾਂ ਬਾਤਾਂ ਦੀ ਸਾਂਝ ਚੱਲਦੀ ਹੈ ਅਤੇ ਨਾਲ ਦੀ ਨਾਲ ਜਿਹੜੀਆਂ ਆਈਟਮਾਂ ਤਿਆਰ ਹੋ ਜਾਂਦੀਆਂ ਨੇ। ਤਾਂ ਅੱਗੇ ਹੁਣ ਅਗਲੀ ਜਿਹੜੀ ਆਈਟਮ ਆ ਉਹ ਵੀ ਬਹੁਤ ਹੀ ਵਧੀਆ ਸੀ। ਐਕਸਾਈਟਡ ਸੀਗੇ ਵੀ ਅੱਗੇ ਪਤਾ ਨਹੀਂ ਕਿਹੜਾ ਸ਼ੋਅ ਹੋਣਾ ਹੈ, ਕੀ ਕਰਨਗੇ, ਕੀ ਨਹੀਂ ਕਰਨਗੇ, ਕਿਉਂਕਿ ਬਹੁਤ ਸਾਰੇ ਜਿਵੇਂ ਇੱਕ ਕੁੜੀ ਨੂੰ ਹਵਾ ਦੇ ਵਿੱਚ ਉਡਾ ਦੇਣਾ, ਤਾਂ ਇੱਕ ਤਲਵਾਰਾਂ ਵਿੱਚ ਦੀ ਕਰ ਦੇਣਾ, ਪਰ ਸਾਰਾ ਕੁਛ ਬੜੀ ਹੀ ਸੇਫਟੀ ਦੇ ਨਾਲ ਕੀਤਾ ਜਾਂਦਾ ਏ। ਤਾਂ ਇੱਕ ਗੱਲ ਹੋਰ ਬਿਲਕੁਲ ਜਿਹੜੀ ਉਹਨਾਂ ਨੇ ਸਾਫ਼ ਕਲੀਅਰ ਕਹਿ ਦਿੱਤੀ ਸੀ ਵੀ ਜਿਹੜਾ ਸਾਡਾ ਜਾਦੂ ਸ਼ੋਅ ਆ ਉਹ ਅਸੀਂ ਬਹੁਤ ਹੀ ਤਜਰਬੇ ਦੇ ਨਾਲ, ਬਹੁਤ ਹੀ ਸੈਟਿਸਫਾਈ ਦੇ ਨਾਲ ਕਰਦੇ ਹਾਂ। ਤਾਂ ਬੱਚਿਆਂ ਨੂੰ ਬੇਨਤੀ ਆ ਵੀ ਇਹ ਚੀਜ਼ਾਂ ਜਿਹੜੀਆਂ ਟਰਾਈ ਬਿਲਕੁਲ ਨਾ ਕਰਨ ਅਤੇ ਉਹਨਾਂ ਦੇ ਮਾਂ ਪਿਓ ਨੂੰ ਵੀ ਰਿਕੁਐਸਟ ਆ ਵੀ ਬੱਚਿਆਂ ਨੂੰ ਟਰਾਈ ਕਰਨ ਬਾਰੇ ਕਦੇ ਵੀ ਕਹਿਣ ਨਾ, ਕਿਉਂਕਿ ਬੱਚੇ ਬਹੁਤ ਸਾਰੀਆਂ ਚੀਜ਼ਾਂ ਨੂੰ ਵੇਖ ਕੇ ਨਕਲ ਕਰਦੇ ਆ। ਜਿੱਦਾਂ ਕਿ ਹੁਣ ਆਹ ਵਾਲੀ ਐਟਮ ਸੀ, ਕੁੜੀ ਦਾ ਸਿਰਫ ਸਿਰ ਦਿਖਦਾ ਪਿਆ ਸੀ, ਬਾਕੀ ਜਿਹੜਾ ਬਾਡੀ ਪਾਰਟ ਆ ਬਿਲਕੁਲ ਨਹੀਂ ਸੀ ਦਿਖਦਾ ਪਿਆ ਅਤੇ ਸਾਰੇ ਡੱਬੇ ਜਿਹੜੇ ਘੁਮਾ ਦਿੱਤੇ ਗਏ ਸੀ ਅਤੇ ਬਹੁਤ ਸੋਹਣਾ ਲੱਗਦਾ ਸੀ ਇਵੇਂ ਦਾ ਵੇਖਣ 'ਚ। ਅਤੇ ਪਰ ਜੇ ਇਹੋ ਜਿਹੀਆਂ ਚੀਜ਼ਾਂ ਬੱਚੇ ਟਰਾਈ ਕਰਨ ਤਾਂ ਕਿਤੇ ਨਾ ਕਿਤੇ ਨੁਕਸਾਨ ਦੇ ਸਕਦੀਆਂ ਏ। ਸਿਰਫ ਜਿਹੜਾ ਮੈਜਿਕ ਆ ਉਹ ਮੈਜਿਕ ਦੇ ਰੂਪ 'ਚ ਹੀ ਵੇਖਿਆ ਜਾਵੇ, ਬੱਚੇ ਬਿਲਕੁਲ ਵੀ ਟਰਾਈ ਨਾ ਕਰਨ। ਇਹ ਜਿਹੜੀਆਂ ਸਾਰੀਆਂ ਗੱਲਾਂ ਜਾਦੂਗਰ ਦੁਆਰਾ ਕਹੀਆਂ ਗਈਆਂ। ਤਾਂ ਵੇਖ ਸਕਦੇ ਹੋ, ਬਹੁਤ ਹੀ ਵਧੀਆ ਲੱਗਿਆ ਅਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ, ਅਦਭੁਤ ਚੀਜ਼ਾਂ ਵੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦੀਆਂ ਨੇ। ਤਾਂ ਹਾਂਜੀ, ਅੱਗੇ ਵੇਖ ਸਕਦੇ ਹੋ, ਜਿਹੜਾ ਲੜਕੀ ਦਾ ਸਿਰ ਸੀ ਇਕੱਲਾ ਉਹ ਘੁਮਾ ਦਿੱਤਾ, ਨਾ ਲੱਤਾਂ, ਨਾ ਪੈਰ, ਨਾ ਢਿੱਡ, ਕਿਤੋਂ ਵੀ ਕੋਈ ਸਰੀਰ ਦਾ ਅੰਗ ਨਹੀਂ ਦਿਖਾਈ ਦਿੱਤਾ ਅਤੇ ਬਹੁਤ ਹੀ ਜਿਹੜੀ ਖੂਬਸੂਰਤ ਐਟਮ ਜਾਦੂਗਰ ਦੁਆਰਾ ਕੀਤੀ ਗਈ। ਬਹੁਤ ਵਧੀਆ ਲੱਗਿਆ ਜੀ। ਜੇ ਤੁਹਾਨੂੰ ਵੀ ਵਧੀਆ ਲੱਗਦਾ ਪਿਆ ਤਾਂ ਕਮੈਂਟ ਜ਼ਰੂਰ ਕਰਿਓ, ਅੱਗੇ ਵੀ ਜ਼ਰੂਰ ਸ਼ੇਅਰ ਕਰਿਓ ਅਤੇ ਆਪਣੇ ਜਿਹੜੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ, ਕਿਉਂਕਿ ਹੋਰ ਵੀ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਫੇਸਬੁੱਕ 'ਤੇ ਵੀ ਤੁਸੀਂ ਸਾਨੂੰ ਜੁਆਇਨ ਕਰ ਸਕਦੇ ਹੋ, ਉੱਥੇ ਵੀ ਆਪਣਾ ਜਿਹੜਾ ਪੇਜ ਗੁਰਪ੍ਰੀਤ ਕੌਰ ਬਰਾੜ ਦੇ ਨਾਮ 'ਤੇ ਆ, ਤਾਂ ਜਾ ਕੇ ਸਾਨੂੰ ਫੇਸਬੁੱਕ 'ਤੇ ਵੀ ਜੁਆਇਨ ਕਰੋ, ਸਾਰਿਆਂ ਨੂੰ ਰਿਕੁਐਸਟ ਆ। ਤਾਂ ਹਾਂਜੀ, ਜਿਹੜੀ ਅਗਲੀ ਆਈਟਮ ਆ ਉਹ ਕੁੜੀ ਨੂੰ ਇੱਕ ਛੋਟੇ ਜਿਹੇ ਬਾਕਸ ਵਿੱਚ ਪਾ ਕੇ ਅਤੇ ਸਾਰੇ ਪਾਸੋਂ, ਚਾਰੇ ਪਾਸੋਂ ਦੀਆਂ ਜਿਹੜੀਆਂ ਤਲਵਾਰਾਂ ਕੱਢ ਦਿੱਤੀ ਜਾਂਦੀਆਂ ਅਤੇ ਵਿੱਚ ਫਿਰ ਵੀ ਵੇਖ ਸਕਦੇ ਹੋ ਕੁੜੀ ਬਿਲਕੁਲ ਸੇਫ ਰਹਿੰਦੀ ਆ। ਅਤੇ ਇਹ ਜਿਹੜੀ ਸਾਰੀ ਕਲਾ ਇੱਕ ਜਾਦੂ ਦੇ ਨਾਲ ਕੀਤੀ ਜਾਂਦੀ ਹੈ ਅਤੇ ਇਹੋ ਜਿਹੀਆਂ ਚੀਜ਼ਾਂ ਟਰਾਈ ਬਿਲਕੁਲ ਨਹੀਂ ਕਰਨੀਆਂ, ਅਸੀਂ ਵਾਰ-ਵਾਰ ਕਹਿ ਰਹੇ ਹਾਂ। ਤਾਂ ਬਹੁਤ ਵਧੀਆ ਲੱਗਦਾ ਏ ਜਦੋਂ ਇਹੋ ਜਿਹੀ ਕੋਈ ਚੀਜ਼ ਆਪਾਂ ਨੂੰ ਵੇਖਣ ਨੂੰ ਮਿਲਦੀ ਹੈ ਤਾਂ ਬਹੁਤ ਵਧੀਆ ਲੱਗਦਾ, ਬੱਚੇ ਬਹੁਤ ਖੁਸ਼ ਹੁੰਦੇ ਆ। ਤਾਂ ਸਾਨੂੰ ਬਿਜੀ ਸ਼ਡਿਊਲ ਦੇ ਵਿੱਚ ਕੁਝ ਨਾ ਕੁਝ ਇਹੋ ਜਿਹੀਆਂ ਚੀਜ਼ਾਂ ਵੇਖ ਲੈਣੀਆਂ ਚਾਹੀਦੀਆਂ, ਇੰਜੋਇਮੈਂਟ ਕਰ ਲੈਣਾ ਚਾਹੀਦਾ, ਕਿਉਂਕਿ ਕਹਿ ਦਿੰਦੇ ਆ ਵੀ ਜਿਹੜਾ ਚੰਗਾ ਸਮਾਂ ਨਿਕਲ ਜਾਂਦਾ ਉਹ ਦੁਬਾਰੇ ਵਾਪਸ ਨਹੀਂ ਆਉਂਦਾ ਗਾ, ਕਿਉਂਕਿ ਸਮੇਂ ਨੇ ਲੰਘੀ ਜਾਣਾ ਹੁੰਦਾ ਅਤੇ ਕੁਝ ਵੇਖਣ ਵਾਲੀਆਂ ਚੀਜ਼ਾਂ ਜਿਨ੍ਹਾਂ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ ਤਾਂ ਉਹ ਕਦੇ ਫਿਰ ਵੇਖੀਆਂ ਨਹੀਂ ਜਾ ਸਕਦੀਆਂ, ਕਿਉਂਕਿ ਜਿਸ ਉਮਰ 'ਚ ਅਸੀਂ ਇਹ ਚੀਜ਼ਾਂ ਵੇਖਣੀਆਂ ਹੁੰਦੀਆਂ ਉਸ ਉਮਰ 'ਚ ਅਸੀਂ ਟੈਨਸ਼ਨ ਦੇ ਹੇਠਾਂ, ਬੋਝ ਦੇ ਹੇਠਾਂ ਰਹਿ ਕੇ ਘਰੇ ਹੀ ਦੱਬੇ ਰਹਿ ਜਾਂਦੇ ਹਾਂ। ਤਾਂ ਕੁਝ ਕੁ ਚੀਜ਼ਾਂ ਨੂੰ ਖੁੱਲ੍ਹ ਕੇ ਇੰਜੋਏ ਕਰ ਲੈਣਾ ਚਾਹੀਦਾ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲੀ ਆ, ਵਾਰ-ਵਾਰ ਨਹੀਂ ਮਿਲਣੀ। ਤਾਂ ਆਪਦੀ ਜ਼ਿੰਦਗੀ ਵਿੱਚ ਥੋੜ੍ਹਾ ਜਿਹਾ ਇੰਟਰਟੇਨਮੈਂਟ ਜ਼ਰੂਰ ਲਿਆਓ। ਤਾਂ ਇਹੋ ਜਿਹੇ ਜਿਹੜੇ ਸਵੀਟ ਸਵੀਟ ਪਲ ਆ ਉਹਨਾਂ ਨੂੰ ਜ਼ਰੂਰ ਇੰਜੋਏ ਕਰਿਆ ਕਰੋ, ਬਹੁਤ ਵਧੀਆ ਲੱਗਦਾ ਏ। ਤਾਂ ਅੱਗੇ ਤੁਸੀਂ ਵੇਖ ਸਕਦੇ ਹੋ ਜੀ, ਹੁਣ ਉਹ ਜਾਦੂਗਰ ਨੇ ਜਿਹੜੀਆਂ ਸਾਰੀਆਂ ਤਲਵਾਰਾਂ ਕੱਢ ਦਿੱਤੀਆਂ ਤੇ ਕੁਝ ਹੀ ਮਿੰਟਾਂ ਵਿੱਚ ਜਿਹੜਾ ਇਹ ਬਾਕਸ ਆ ਉਹ ਖੁੱਲੂਗਾ ਤੇ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਸਫਾਈ ਦੇ ਨਾਲ ਜਿਹੜਾ ਇਹ ਜਾਦੂ ਕੀਤਾ ਗਿਆ ਏ। ਤਾਂ ਵੇਖੋ, ਜਿਹੜੀ ਲੜਕੀ ਉਹ ਬਿਲਕੁਲ ਸੇਫ ਤਲਵਾਰਾਂ ਦੇ ਵਿੱਚ, ਚਾਰੇ ਪਾਸੇ ਤਲਵਾਰਾਂ ਸੀ ਤੇ ਹੁਣ ਜਿਹੜਾ ਬਾਕਸ ਖੁੱਲ੍ਹ ਜਾਣ ਵਾਲਾ ਤੇ ਵੇਖ ਸਕਦੇ ਹੋ ਤੁਸੀਂ ਜਾਦੂ ਦੇ ਨਾਲ ਜਿਹੜੀ ਕਿ ਲੜਕੀ ਬਿਲਕੁਲ ਸੇਫ ਜਿਹੜੀ ਬਾਹਰ ਨਿਕਲ ਜੂਗੀ। ਤੇ 1-2 ਮਿੰਟਾਂ ਦੀ ਕਰੋ ਵੇਟ। ਤਾਂ ਆ ਲਓ ਜੀ, ਹੋ ਗਿਆ ਨਾ। ਬਹੁਤ ਹੀ ਵਧੀਆ, ਬਹੁਤ ਹੀ ਖੂਬਸੂਰਤ। ਤੇ thank you ਸਾਰਿਆਂ ਦਾ, ਵਲੌਗ ਨਾਲ ਜੁੜੇ ਰਹੋ, ਧੰਨਵਾਦ।